ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਮੋਗਾ ਵਿਖੇ ਬੰਦੀ ਛੋੜ ਦਿਵਸ ਅਤੇ ਦੀਵਾਲੀ ਤੇ ਇਤਿਹਾਸਕ ਸਥਾਨ ਛੇਵੇਂ ਪਾਤਸ਼ਾਹ ਬੁੱਕਣ ਵਾਲਾ ਰੋਡ, ਇਸ ਸਥਾਨ ਤੇ ਦਰਸ਼ਨ ਕਰਾਉਂਦੇ ਆ ਤੁਹਾਨੂੰ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਸਾਰੇ ਬਾਜ਼ਾਰ ਦਾ ਗੇੜਾ ਕਢਾਵਾਂਗੇ, ਮੋਗੇ ਦਾ ਰੌਣਕਾਂ ਦਿਖਾਵਾਂਗੇ ਬਾਜ਼ਾਰ ਦੀਆਂ। ਤੇ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅਸੀਂ ਅੰਦਰ ਦਰਬਾਰ ਸਾਹਿਬ ਦੇ ਜੀ। ਇਹ ਇਤਿਹਾਸਕ ਸਥਾਨ ਆ, ਛੇਵੇਂ ਪਾਤਸ਼ਾਹ ਮਹਾਰਾਜ ਦਾਤਾ ਬੰਦੀ ਛੋੜ ਇੱਥੇ ਪਹੁੰਚੇ ਸੀਗੇ ਜੀ। ਇਸ ਤੋਂ ਬਾਅਦ ਡੋਲੀ ਭਾਈ ਗਏ ਸੀ ਜੈਮਲ ਵਾਲਾ। ਤੇ ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਖੋ ਜੀ, ਕਿੰਨੀ ਸੋਹਣੀ ਅੱਜ ਸਜਾਵਟ ਆ ਜਿਹੜੀ ਕੀਤੀ ਹੋਈ ਆ ਬੰਦੀ ਛੋੜ ਦਿਵਸ ਤੇ। ਦੇਖੋ ਜੀ, ਤੁਸੀਂ ਦੇਖ ਰਹੇ ਹੋ ਕਿੰਨੀ ਸੋਹਣੀ ਜਿਹੜੀ ਕੀਤੀ ਹੋਈ ਆ ਸਜਾਵਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਉੱਥੇ ਰੱਖ ਦੇ। ਵਾਹ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ। ਸ਼ਾਮ ਨੂੰ ਸੰਗਤ ਜ਼ਿਆਦਾ ਆਉਂਦੀ, ਸ਼ਾਮ ਨੂੰ ਬਹੁਤ ਸੰਗਤ ਆਉਣੀ ਇੱਥੇ, ਸ਼ਾਮ ਨੂੰ ਬਹੁਤ ਜ਼ਿਆਦਾ ਸੰਗਤ ਹੋ ਜਾਣੀ।
ਹੂੰ। ਸੁਬਾਹ ਸ਼ਾਮ ਤਾਂ ਬਹੁਤ ਹੁੰਦਾ ਨਾ ਡੇਲੀ।
ਹਾਂ, ਲਓ ਜੀ, ਸੰਗਤਾਂ ਜਿਹੜੀਆਂ ਨਤਮਸਤਕ ਹੋ ਰਹੀਆਂ ਗੁਰਦੁਆਰਾ ਸਾਹਿਬ, ਤੇ ਸ਼ਾਮ ਨੂੰ ਜਿਹੜਾ ਇੱਥੇ ਬਹੁਤ ਹੀ ਵਧੀਆ ਸੁੰਦਰ ਦ੍ਰਿਸ਼ ਹੋਵੇਗਾ, ਸੰਗਤਾਂ ਦੀਆਂ ਰੌਣਕਾਂ ਹੋਣਗੀਆਂ, ਦੀਵਾਨ ਸਜਣਗੇ, ਕੀਰਤਨ ਸਮਾਗਮ ਹੋਵੇਗਾ ਸ਼ਾਮ ਨੂੰ।